ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ GINDA THALI ਤੇ ਮੈਂ ਆ ਫਿਲਹਾਲ ਵਿਐਂਤਿਆਨ ਲਾਓਸ ਦੇ ਵਿੱਚ। ਅਹ ਇੱਥੇ ਮੈਨੂੰ ਡੇਢ ਮਹੀਨਾ ਹੋ ਗਿਆ ਤੇ ਹੁਣ ਆਪਾਂ ਚੱਲੇ ਆ ਵਿਐਂਤਿਆਨ ਤੋਂ ਸਾਊਥ ਵੱਲ, ਮਤਲਬ ਅਹ ਲਾਓਸ ਦੇ ਸਾਊਥ ਵੱਲ ਇੱਕ ਥਾਕੇ ਕਰਕੇ ਸ਼ਹਿਰ ਆ ਤੇ ਉੱਥੇ ਮੋਟਰ ਬਾਈਕ ਟ੍ਰਿਪ ਕਰਨ ਚੱਲੇ ਸੀ ਚਾਰ ਪੰਜ ਦਿਨ ਦਾ। ਤੇ ਇਹ ਆ ਇਹ ਆ ਮੇਰਾ ਮਿੱਤਰ ਕੇਸੀ। What the fuck, bro? ਦੋਸਤੋ, ਅਸੀਂ ਪਹੁੰਚ ਗਏ ਹਾਂ ਬੱਸ ਅੱਡੇ ਤੇ ਤੇ ਇੱਥੇ ਅਹ, ਬੱਸ ਲੱਭਣੀ ਆ ਅਸੀਂ। ਨੰਬਰ ਹੈਗਾ ਇੱਕ ਦੋ ਤਿੰਨ ਚਾਰ, ਸਲੀਪਿੰਗ ਬੱਸ ਆ। ਟਾਈਮ ਹੈਗਾ ਅੱਠ ਵਜੇ ਤੁਰਨੀ ਆ ਰਾਤ ਨੂੰ ਤੇ ਸਵੇਰੇ ਪਹੁੰਚੂਗੀ ਚਾਰ ਵਜੇ ਥਾਕੇਕ। ਪੰਜ ਸੌ ਕਿਲੋਮੀਟਰ, ਪੰਜ ਸਾਢੇ ਪੰਜ ਸੌ ਕਿਲੋਮੀਟਰ ਇੱਥੋਂ। ਦੋਸਤੋ, ਇਹ ਆਪਣੀ ਬੱਸ ਆ, ਇਹ ਇੱਥੋਂ ਜਾਊਗੀ ਥਾਕੇਕ, ਅਹ ਜਿਹੜਾ ਕਿ ਲਾਓਸ ਦੇ ਅਹ, ਗੱਭੇ 'ਚ ਪੈਂਦਾ ਸੈਂਟਰ 'ਚ, ਤੇ ਉਸ ਤੋਂ ਬਾਅਦ ਜਾਊਗੀ ਪਾਕਸੇ। ਪਾਕਸੇ ਜਮਾ ਸਾਊਥ ਦੇ ਵਿੱਚ ਆ। ਪਾਕਸੇ ਦਾ ਲੂਪ ਵੀ ਫੇਮਸ ਆ ਤੇ ਥਾਕੇਕ ਦਾ ਫੇਮਸ ਆ। ਤੇ ਪਾਕਸੇ ਤੋਂ ਬਾਅਦ ਇੱਕ ਹੋਰ ਜਗ੍ਹਾ ਚਾਰ ਹਜ਼ਾਰ ਚਾਰ ਹਜ਼ਾਰ ਆਈਲੈਂਡ ਕਹਿੰਦੇ ਆ ਉਹਨੂੰ, ਚਾਰ ਹਜ਼ਾਰ ਆਈਲੈਂਡ, ਉਹ ਵੀ ਥਾਂ ਸੋਹਣੀ ਆ, ਜਿਵੇਂ ਛੋਟੇ ਛੋਟੇ ਆਈਲੈਂਡ ਜਿਹੇ ਬਣੇ ਹੋਏ ਆ। ਇਹ there. Hi, Sabaidi. I'm gonna see you later.
Are you? Well, it's on the same route, right? Very nice trip.
Bro, I feel fucking tall now, bro. That's nice.
You fucking, you, you, you're a midget, motherfucker.
Yeah.
Yes.
ਦੋਸਤੋ, ਇਹ ਬੱਸ ਦਾ ਵਾਸ਼ਰੂਮ ਆ, ਦੇਖੋ। ਛੋਟਾ ਜਿਹਾ ਪਰ ਕੰਮ ਸਰ ਜਾਂਦਾ। ਘੱਟੋ ਘੱਟ ਹੈਗਾ ਤਾਂ ਹੈਗਾ ਕਿ ਸਫ਼ਰ ਹੈਗਾ ਸੱਤ ਅੱਠ ਘੰਟੇ ਦਾ। ਅੱਠ ਵਜੇ ਤੁਰੇ ਆਪਾਂ, ਚਾਰ ਵਜੇ ਪਹੁੰਚਾਂਗੇ ਸਵੇਰੇ। ਪਤਾ ਨਹੀਂ ਕਿੰਨੇ ਘੰਟੇ ਬਣਦੇ ਆ, ਤੇ ਕੈਲਕੂਲੇਸ਼ਨ ਕਰ ਲਿਓ। This is the camera. ਤੇ ਵਧੀਆ ਗੱਲ ਆ। ਦੋਸਤੋ, ਪਹੁੰਚ ਗਏ ਆਪਾਂ ਥਾਕੇਕ। Where the fuck you dropped that, bro?
It, it doesn't fucking look like this.
Can, can you see on the map? It's Thakhek.
Are you, are you sure it's okay?
ਦੋਸਤੋ, ਸਾਨੂੰ ਬੱਸ ਵਾਲੇ ਨੇ ਟਾਈਮ ਦਿੱਤਾ ਸੀ ਚਾਰ ਵਜੇ ਦਾ ਥਾਕੇਕ ਪਹੁੰਚਣ ਦਾ, ਪਰ ਅਸੀਂ ਸਾਢੇ ਕੁ ਬਾਰਾਂ ਵਜੇ ਰਾਤ ਦੇ ਪਹੁੰਚ ਗਏ ਸੀ ਤੇ ਸਾਨੂੰ ਬੱਸ ਵਾਲੇ ਨੇ ਥੋੜ੍ਹਾ ਜਿਹਾ ਥਾਕੇਕ ਤੋਂ ਅ, ਪਾਸੇ ਜਿਹੇ ਲਾਇਆ ਸੀ। ਸੋ ਅਸੀਂ ਉੱਥੋਂ ਟੁਕ ਟੁਕ ਕਰਕੇ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਆਪਣੇ ਹੋਸਟਲ ਪਹੁੰਚ ਗਏ। ਦੋਸਤੋ, ਅਸੀਂ ਪਹੁੰਚ ਗਏ ਹਾਂ ਥਾਕੇਕ ਤੇ ਇਹ ਸਾਡਾ ਹੋਸਟਲ ਆ।
Motherfucker, Sabadi motherfucker.
ਸਬਾਈਡੀ ਮਦਰਫੱਕਰ, ਇਹ ਹੋਸਟਲ ਆ।
Mm, you booking two two night.
Two, two nights. Thank you.
That's the number.
Eight, twelve, uh, fourteen, fourteen.
On the bed, twelve, eight, twelve, and fourteen.
ਇੱਥੇ ਅ, ਇਸ ਹੋਸਟਲ ਦੇ ਵਿੱਚ ਮੈਂ ਪਿਛਲੀ ਵਾਰ ਆਇਆ ਸੀ ਅ, ਜਨਵਰੀ ਦੇ ਐਂਡ ਦੇ ਵਿੱਚ, ਇਸੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ। ਉਦੋਂ ਹੋਸਟਲ ਫੁੱਲ ਸੀ ਪੂਰਾ ਇਹ। ਤੇ ਹੁਣ ਮੈਨੂੰ ਲੱਗਦਾ ਮੈਂ ਤੇ ਕੇਸੀ, ਜਿਹੜਾ ਮੇਰੇ ਨਾਲ ਮਿੱਤਰ ਹੈ, ਟਰੈਵਲ ਕਰ ਰਿਹਾ ਫਿਲਹਾਲ ਉਹ, ਤੇ ਮੈਨੂੰ ਲੱਗਦਾ ਇੱਕ ਜਾਂ ਦੋ ਟੂਰਿਸਟ ਹੋਰ ਹੋਣੇ ਆ ਉਰੇ, ਦੋ ਟਰੈਵਲਰ। ਬਾਕੀ ਜਮਾਂ ਐਮਟੀ ਆ ਇਹ, ਜਮਾਂ ਖਾਲੀ। ਤੇ ਇੱਥੇ ਅ, ਜੇ ਤੁਸੀਂ ਆਫ ਸੀਜ਼ਨ ਸਟੇ ਕਰਨਾ ਤਾਂ ਅ, ਇੱਕ ਲੱਖ ਕਿਪ ਦੇ ਵਿੱਚ ਤੁਹਾਨੂੰ ਬੈੱਡ ਮਿਲ ਜੂਗਾ। ਇੱਕ ਲੱਖ ਕਿਪ ਇੰਡੀਆ ਦਾ ਬਣਿਆ ਮੇਬੀ ਤੇ ਤਿੰਨ ਸੌ, ਸਾਢੇ ਤਿੰਨ ਸੌ, ਮੇਬੀ ਚਾਰ ਸੌ, ਤਿੰਨ ਸੌ ਰੁਪਏ ਬਣਿਆ ਸ਼ਾਇਦ। ਤੇ ਨਾਲ ਤੁਹਾਨੂੰ ਬ੍ਰੇਕਫਾਸਟ ਮਿਲ ਜੂਗਾ। ਵਧੀਆ ਡੀਲ ਆ ਆਫ ਸੀਜ਼ਨ। ਬਾਡੀ।
Our new friend.
Meow. Hello, hello, hello. Meow.
We're gonna call you motherfucker.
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 Motherfucker dog. ਸਾਸ। ਦੋਸਤੋ, ਹੁਣ ਅਸੀਂ ਆਏ ਆ ਸਕੂਟਰ ਦਾ ਪਤਾ ਕਰਨਾ। ਇੱਥੇ ਰੈਂਟ ਤੇ ਮਿਲਦੇ ਆ, ਮੇਬੀ ਇੱਕ ਲੱਖ ਤੋਂ ਲੈ ਕੇ ਕੁਛ ਕੁਛ ਸਮਾਨ।
And do you have locker here?
Yes, we have logo.
Okay.
How much you said for this one?
Perfect.
So it's one hundred, say one sixty.
One six.
one sixty for four.
Okay. ਇੱਕ ਲੱਖ ਸੱਠ ਹਜ਼ਾਰ ਦੋਸਤੋ, ਇੱਕ ਸੌ ਪੱਚੀ ਸੀਸੀ ਦੇ ਲਈ। Motorbikes are really new, bro.
ມີແຕ່ຫົກສິບ ບາດບໍ່ມີຮອດແສນບາດ
Mm.
Which one we are getting? I guess those one.
<laughs>
<laughs>
Ready for the loop?
Yeah. Best of luck. Bye bye. ਦੋਸਤੋ, ਇਹ ਸਾਡੀ ਮੋਟਰ ਬਾਈਕ ਆ, ਸਕੂਟਰ, ਤੇ ਨਾਲ ਸਾਨੂੰ ਇਹ ਪਾਣੀ ਦੀਆਂ ਬੋਤਲਾਂ ਦੇਣਗੇ ਤੇ ਖਾਣ ਨੂੰ ਕੇਲੇ। ਇੱਕ ਸੌ ਪੱਚੀ ਸੀਸੀ। Okay.
Thank you.
Okay. How much it is? One hundred thousand, like one hundred thousand, that's it. ਨਾ ਦੋਸਤੋ, ਅਸੀਂ ਟੈਂਕੀ ਫੁੱਲ ਕਰਾਈ ਆ ਤੇ ਇਹਦੇ ਵਿੱਚ ਆਇਆ ਚਾਰ ਲੀਟਰ ਸਮਥਿੰਗ, ਚਾਰ ਪੁਆਇੰਟ ਇੱਕ, ਤੇ ਇਹ ਪਿਆ ਆਪਾਂ ਨੂੰ ਇੱਕ ਲੱਖ ਚਾਰ ਸੌ ਛੱਬੀ ਦਾ। ਇਹ ਅ, ਰੁਪਈਆਂ ਦੇ ਵਿੱਚ ਪੜ੍ਹ ਲਿਓ ਕਿੰਨੇ ਬਣੇ ਆ। ਓ ਯਾਰ,
Bro, look. Bit of wood in there.
What the fuck, man? What the fuck is this bullshit, man?
What the, I don't. What? <laughs> Motherfucker.
Oh my, where about England are you from?
Huh? I'm from East London. East London, Walthamstow, mate.
East London. Alright.
ਦੋਸਤੋ, ਥਾਕੇਕ ਲੂਪ ਲਾਓਸ ਦਾ ਸਭ ਤੋਂ ਫੇਮਸ ਮੋਟਰ ਬਾਈਕ ਲੂਪ ਆ। ਸਾਢੇ ਕੁ ਚਾਰ ਸੌ ਕਿਲੋਮੀਟਰ ਤੋਂ ਲੈ ਕੇ ਪੰਜ ਸੌ ਕਿਲੋਮੀਟਰ ਦਾ ਡਿਸਟੈਂਸ ਬਣਦਾ ਅਤੇ ਤੁਸੀਂ ਥਾਕੇਕ ਤੋਂ ਸ਼ੁਰੂ ਕਰਦੇ ਹੋ ਅਤੇ ਘੁੰਮ ਕੇ ਥਾਕੇਕ ਦੇ ਵਿੱਚ ਹੀ ਆਉਂਦੇ ਹੋ। ਅਤੇ ਇਸ ਲੂਪ ਨੂੰ ਕੰਪਲੀਟ ਕਰਨ ਦੇ ਲਈ ਚਾਰ ਤੋਂ ਪੰਜ ਦਿਨ ਲੱਗਦੇ ਆ ਅਤੇ ਥਾਵਾਂ ਬਹੁਤ ਨੇ ਰਸਤੇ ਦੇ ਵਿੱਚ ਦੇਖਣ ਵਾਲੀਆਂ। ਜੇ ਤੁਸੀਂ ਆਰਾਮ ਨਾਲ ਇਸ ਲੂਪ ਨੂੰ ਕੰਪਲੀਟ ਕਰਨਾ ਅਤੇ ਥਾਵਾਂ ਬਹੁਤ ਆਰਾਮ ਨਾਲ ਦੇਖਣੀਆਂ ਨੇ ਤਾਂ ਪੰਜ ਤੋਂ ਛੇ ਜਾਂ ਛੇ ਤੋਂ ਸੱਤ ਦਿਨ ਵੀ ਲੱਗ ਸਕਦੇ ਆ। ਅੱਜ ਦਾ ਦਿਨ ਅਸੀਂ ਲੂਪ ਸ਼ੁਰੂ ਨਹੀਂ ਕੀਤਾ। ਥਾਕੇਕ ਦੇ ਨੇੜੇ ਹੀ ਦੋ ਕੇਵ ਸੀਗੀਆਂ ਦੇਖਣ ਵਾਲੀਆਂ, ਐਲੀਫੈਂਟ ਕੇਵ ਜਿਹਦੇ ਵਿੱਚ ਅਸੀਂ ਹੁਣ ਫਿਲਹਾਲ ਘੁੰਮ ਰਹੇ ਹਾਂ, ਅਤੇ ਇਹ ਤੋਂ ਬਾਅਦ ਅਸੀਂ ਜਾਵਾਂਗੇ ਬੁੱਧਾ ਕੇਵ। ਇਹ ਦੋ ਗੁਫਾਵਾਂ ਦੇਖ ਕੇ ਅਸੀਂ ਦੁਬਾਰੇ ਵਾਪਸ ਥਾਕੇਕ ਪਰਤਾਂਗੇ, ਅਗਲੇ ਦਿਨ ਆਪਣਾ ਲੂਪ ਸ਼ੁਰੂ ਕਰਾਂਗੇ।
Yeah, definitely that.
ਦੋਸਤੋ, ਇਹ ਥਾਂ ਮੈਡੀਟੇਟ ਕਰਨ ਲਈ ਬਣੀ ਹੋਈ ਆ ਤੇ ਇਸ ਗੁਫਾ ਦਾ ਨਾਮ ਆ elephant cave. Oh my, thanks for the blessings. Fucking hell, bro.
Careful, bro.
Oh, bro, that was hard as fuck, man.
Fucking. You take a minute.
I'm good.
Yeah?
I think so.
Yeah? Do you want to check it?
Nah, it will be like bit bit bumpy, but still is alright, man.
Okay. Okay, be careful, bro.
Fucking hell, bro.
ਦੋਸਤੋ, ਐਲੀਫੈਂਟ ਕੇਵ ਥਾਕੇਕ ਤੋਂ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ 'ਤੇ ਆ ਅਤੇ ਇਸ ਕੇਵ ਨੂੰ ਦੇਖਣ ਦੇ ਲਈ ਸੱਠ ਰੁਪਏ ਦੀ ਟਿਕਟ ਲੱਗਦੀ ਆ, ਪਰ ਗੁਫਾ ਦੇਖਣ ਵਾਲੀ ਆ।
Mother.
ਜੇ ਤੁਸੀਂ ਲੂਪ ਕਰਦੇ ਹੋ ਤਾਂ ਜ਼ਰੂਰ ਇੱਥੇ ਰੁਕ ਕੇ ਜਾਇਓ। ਅਤੇ ਜਦੋਂ ਅਸੀਂ ਵਾਪਸ ਪਰਤਣ ਲੱਗੇ ਬੁੱਧਾ ਕੇਵ ਵੱਲ, ਉਦੋਂ ਮੀਂਹ ਸ਼ੁਰੂ ਹੋ ਗਿਆ ਅਤੇ ਅਸੀਂ ਇੱਥੇ ਹੀ ਕੁਛ ਚਿਰ ਰੁਕਣ ਦਾ ਪਲਾਨ ਕੀਤਾ। ਅਤੇ ਥੋੜ੍ਹੇ ਚਿਰ 'ਚ ਸਾਨੂੰ ਇੱਥੋਂ ਦੇ ਲੋਕਲ ਲੋਕਾਂ ਨੇ, ਜਿਹੜੇ ਕਿ ਗੁਫਾ ਦੇ ਨਾਲ ਹੀ ਰਹਿੰਦੇ ਆ, ਗੁਫਾ ਦੇ ਨਾਲ ਇੱਕ ਪਿੰਡ ਆ ਇੱਕ, ਉਹਨਾਂ ਨੇ ਲੰਚ ਲਈ ਇਨਵਾਈਟ ਕੀਤਾ। ਦੋਸਤੋ, ਲਾਓਸ ਦੇ ਲੋਕ ਬਾਕੀ ਸਾਊਥ ਈਸਟ ਏਸ਼ੀਆ ਦੇ ਦੇਸ਼ਾਂ ਨਾਲੋਂ ਬਹੁਤ ਜ਼ਿਆਦਾ ਚੰਗੇ ਆ। ਮੈਂ ਵੀਅਤਨਾਮ ਵੀ ਹੋ ਕੇ ਆਇਆ ਸੀ ਅਤੇ ਪਿਛਲੀ ਵਾਰ ਜਦੋਂ ਬਾਈ ਬਾਈਸਾਈਕਲ ਟਰਿਪ ਕੀਤਾ ਸੀ ਥਾਈਲੈਂਡ ਵੀ ਗਿਆ ਸੀ। ਥਾਈਲੈਂਡ ਦੇ ਲੋਕ ਵੀ ਬਹੁਤ ਚੰਗੇ ਆ, ਪਰ ਲਾਓਸ ਦੇ ਲੋਕ ਬਹੁਤ ਹੀ ਜ਼ਿਆਦਾ ਰਿਲੈਕਸਡ ਰਹਿੰਦੇ ਆ ਅਤੇ ਬਹੁਤ ਹੀ ਖੁਸ਼ ਮਿਜਾਜ ਆ। ਜੇ ਇਹ ਬੈਠੇ ਆ ਕਿਤੇ ਮਹਿਫਲ ਦੇ ਵਿੱਚ ਅਤੇ ਤੁਸੀਂ ਐਜ਼ ਅ ਟੂਰਿਸਟ ਰਸਤੇ 'ਚੋਂ ਗੁਜ਼ਰ ਰਹੇ ਹੋ ਤਾਂ ਤੁਹਾਨੂੰ ਜ਼ਰੂਰ ਇਨਵਾਈਟ ਕਰਨਗੇ। ਜੇ ਬੀਅਰ ਪੀ ਰਹੇ ਤੁਹਾਨੂੰ ਬੀਅਰ ਲਈ ਇਨਵਾਈਟ ਕਰਨਗੇ, ਜੇ ਖਾ ਵੀ ਰਹੇ ਨੇ, ਲੰਚ ਕਰ ਰਹੇ, ਡਿਨਰ ਕਰ ਰਹੇ ਜਾਂ ਬ੍ਰੇਕਫਾਸਟ ਕਰ ਰਹੇ, ਤਾਂ ਤੁਹਾਨੂੰ ਉਹਦੇ ਲਈ ਇਨਵਾਈਟ ਕਰਨਗੇ। ਇਹ ਬਹੁਤ ਹੀ ਖਾਸ ਗੱਲ ਆ ਲਾਓਸ ਦੇ ਲੋਕਾਂ ਦੀ, ਜਿਹੜੀ ਕਿ ਮੈਨੂੰ ਬਹੁਤ ਵਧੀਆ ਲੱਗਦੀ ਪਰਸਨਲੀ। ਅਤੇ ਜੇ ਖਾਣ ਪੀਣ ਦੀ ਗੱਲ ਕਰੀਏ ਤਾਂ ਲਾਓਸ ਦੇ ਬਹੁਤੇ ਲੋਕ ਨੋਨ ਵੈਜੀਟੇਰੀਅਨ ਆ। ਅਤੇ ਹੁਣ ਅਸੀਂ ਟਰਾਈ ਕਰ ਰਹੇ ਹਾਂ ਸਟਿਕੀ ਰਾਈਸ ਨਾਲ ਵੈਜੀਟੇਬਲ ਸੂਪ ਆ ਅਤੇ ਫਰਾਈਡ ਪੋਰਕ ਆ। ਅਤੇ ਜ਼ਿਆਦਾ ਇੱਥੇ ਪੋਰਕ ਖਾਂਦੇ ਆ ਲੋਕ, ਬੀਫ ਖਾਂਦੇ ਆ, ਸਟਿਕੀ ਰਾਈਸ ਖਾਂਦੇ ਆ ਅਤੇ ਵੈਜੀਟੇਰੀਅਨ ਲੋਕ ਬਹੁਤ ਘੱਟ ਆ।
I was chilling with the homeless people in Japan.
ਜੇ ਤੁਸੀਂ vegetarian ਹੋ ਤਾਂ ਤੁਹਾਨੂੰ ਥੋੜ੍ਹੀ ਬਹੁਤ ਦਿੱਕਤ ਹੋ ਸਕਦੀ ਆ, ਪਰ ਤੁਸੀਂ ਮੈਨੇਜ ਕਰ ਸਕਦੇ ਹੋ।
Sandals. One of the, one of the guys stole my sandals.
What the, what the fuck?
I had to walk, I had to walk through Osaka for like two miles barefoot on concrete.
Somebody.
Let's park the truck, bro. Park it.
Park it, yeah.
Raincoat. Uh, Bella. Yeah, boy. Uh, you have big, big one?
Can we have um six?
Nah, man, six too much.
One, one for each of them.
Lah, uh, let's buy.
เดี๋ยวซ้ำนี้ อันนี้วะ
Uh, six. Six, yeah.
สิบห้า
ਦੋਸਤੋ, ਲਾਓਸ ਦੇ ਲੋਕਾਂ ਦੇ ਵਿੱਚ ਬੀਅਰ ਪੀਣ ਦਾ ਬਹੁਤ ਜ਼ਿਆਦਾ ਰਿਵਾਜ਼ ਆ, ਚਾਹੇ ਔਰਤਾਂ ਹੋਣ ਚਾਹੇ ਆਦਮੀ ਹੋਣ, ਦੋਨੇ ਜਣੇ ਬਰਾਬਰ ਅਮਾਊਂਟ ਦੇ ਵਿੱਚ ਬੀਅਰ ਪੀਂਦੇ ਆ। ਅਤੇ ਇੱਥੋਂ ਦਾ ਜਿਹੜਾ ਮੋਸਟ ਫੇਮਸ ਬ੍ਰੈਂਡ ਆ ਬੀਅਰ ਦਾ, ਉਹ ਹੈਗਾ ਬੀਅਰ ਲਾਓ। ਸੋ ਇਹਨਾਂ ਨੇ ਸਾਨੂੰ ਲੰਚ ਆਫਰ ਕੀਤਾ ਸੀ, ਐਕਸਚੇਂਜ ਦੇ ਵਿੱਚ ਅਸੀਂ ਇਹਨਾਂ ਨੂੰ ਕੁਝ ਬੀਅਰਸ ਬਾਏ ਕਰਕੇ ਆਫਰ ਕੀਤੀਆਂ। ਅਤੇ ਥੋੜ੍ਹਾ ਚਿਰ ਆਰਾਮ ਕਰਨ ਤੋਂ ਬਾਅਦ, ਗੱਲਾਂ ਬਾਤਾਂ ਤੋਂ ਬਾਅਦ ਅਸੀਂ ਆਪਣਾ ਅਗਲਾ ਸਫ਼ਰ ਚਾਲੂ ਕੀਤਾ, ਜਿਹੜਾ ਕਿ ਸੀਗਾ ਬੁੱਧਾ ਕੇਵ ਵੱਲ ਦਾ। ਦੋਸਤੋ, ਲਾਓਸ ਦੇਸ਼ ਨੂੰ ਘੁੰਮਣ ਦੇ ਲਈ ਜਿਹੜਾ ਸਭ ਤੋਂ ਬੈਸਟ ਸਮਾਂ ਉਹ ਹੈਗਾ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ ਦਾ, ਅਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਟੂਰਿਜ਼ਮ ਦੇ ਵਿੱਚ ਡਰੋਪ ਆ ਜਾਂਦਾ ਅਤੇ ਉਹਦੇ ਨਾਲ ਹੀ ਜਿਹੜੇ ਪ੍ਰਾਈਜ਼ ਆ ਉਹ ਵੀ ਡਰੋਪ ਹੋ ਜਾਂਦੇ, ਚਾਹੇ ਤੁਸੀਂ ਮੋਟਰ ਬਾਈਕ ਰੈਂਟ ਕਰਨਾ ਹੋਵੇ, ਚਾਹੇ ਹੋਸਟਲ ਦੇ ਵਿੱਚ ਰੁਕਣਾ ਹੋਵੇ, ਚਾਹੇ ਕੁਝ ਖਾਣਾ ਹੋਵੇ, ਰੇਟ ਦੇ ਵਿੱਚ ਥੋੜ੍ਹਾ ਜਿਹਾ ਫਰਕ ਆ ਜਾਂਦਾ। ਅਤੇ ਅਸੀਂ ਜਦੋਂ ਇਸ ਲੂਪ ਨੂੰ ਕਰ ਰਹੇ ਸੀ ਉਦੋਂ ਅਕਤੂਬਰ ਦਾ ਮਹੀਨਾ ਸੀ, ਜਿਹੜਾ ਕਿ ਪਿਛਲਾ ਮਹੀਨਾ ਲੰਘ ਕੇ ਗਿਆ, ਅਤੇ ਉਦੋਂ ਮੌਨਸੂਨ ਤਕਰੀਬਨ ਜਾ ਹੀ ਰਿਹਾ ਸੀ। ਸਾਨੂੰ ਦੋ ਕੁ ਵਾਰ ਮੀਂਹ ਮਿਲਿਆ ਹੋਊਗਾ ਅਤੇ ਬਾਕੀ ਦਾ ਜਿਹੜਾ ਸਾਡਾ ਸਫ਼ਰ ਸੀ ਬਹੁਤ ਆਰਾਮਦਾਇਕ ਗਿਆ, ਵਧੀਆ ਧੁੱਪ ਸੀ ਅਤੇ ਟੈਂਪਰੇਚਰ ਵੀ ਬਹੁਤ ਵਧੀਆ ਸੀ। ਦੋਸਤੋ, ਦੋ ਹਜ਼ਾਰ ਚਾਰ ਸੰਨ ਦੇ ਵਿੱਚ ਇਸ ਗੁਫਾ ਦੇ ਵਿੱਚ ਬੁੱਧਾ ਦੀ ਗੋਲਡਨ ਸਟੈਚੂ ਮਿਲੀ ਸੀ ਅਤੇ ਨਾਲ ਹੀ ਕਈ ਸਟੈਚੂਜ਼ ਹੋਰ ਮਿਲੇ ਸੀ, ਜਿਨ੍ਹਾਂ ਦਾ ਇਤਿਹਾਸ ਕਿਹਾ ਜਾਂਦਾ ਕਿ ਕਈ ਸਦੀਆਂ ਪੁਰਾਣਾ। ਅਤੇ ਉਹ ਤੋਂ ਬਾਅਦ ਇਸ ਕੇਵ ਦੇ ਵਿੱਚ ਟੂਰਿਜ਼ਮ ਦਾ ਬਹੁਤ ਬੂਮ ਆਇਆ ਅਤੇ ਇਸ ਗੁਫਾ ਦੇ ਨਾਲ ਹੀ ਇੱਕ ਛੋਟੀ ਜਿਹੀ ਲੇਕ ਵੀ ਬਣੀ ਹੋਈ ਆ, ਜਿੱਥੇ ਤੁਸੀਂ ਬੋਟਿੰਗ ਕਰ ਸਕਦੇ ਹੋ ਇੰਡੀਆ ਦੇ ਤਕਰੀਬਨ ਸੱਠ ਕੁ ਰੁਪਏ ਪੇ ਕਰਕੇ। ਪਰ ਮੌਨਸੂਨ ਹੋਣ ਕਰਕੇ ਜਿਹੜਾ ਪਾਣੀ ਦਾ ਲੈਵਲ ਸੀ ਥੋੜ੍ਹਾ ਜਿਹਾ ਵਧਿਆ ਹੋਇਆ ਸੀ ਅਤੇ ਇਸ ਟਾਈਮ ਬੋਟਿੰਗ ਬੰਦ ਸੀ। ਅਤੇ ਦੋਸਤੋ, ਜਿਹੜੀ ਇਹ ਗੁਫਾਵਾਂ ਨੇ ਇੱਥੋਂ ਦੀਆਂ, ਲਾਓਸ ਦੀਆਂ ਜਾਂ ਥਾਕੇ ਲੂਪ ਦੀਆਂ ਖਾਸ ਕਰਕੇ, ਇਹ ਲਾਈਮਸਟੋਨ ਗੁਫਾਵਾਂ ਨੇ, ਲਾਈਮਸਟੋਨ ਕੇਵਸ ਕਹਿੰਦੇ ਆ ਇਹਨਾਂ ਨੂੰ। ਅਤੇ ਤਕਰੀਬਨ ਅੰਦਰੋਂ ਸਾਰੀਆਂ ਦੇਖਣ ਨੂੰ ਇੱਕੋ ਤਰ੍ਹਾਂ ਦੀਆਂ ਨੇ, ਬਸ ਕੋਈ ਵੱਡੀ ਆ ਕੋਈ ਛੋਟੀ ਆ।
เนาะโอ้โอเคโอ้พุทโธพุทธะกำจัดออกไปธัมโมธัมมะกำจัดออกไปสังโฆสังฆะกำจัดออกไป นี่ดีกวัดเข้าดีกวัดเข้าขวัญจะมาโฮมเด้อไผ่เหลืองนี่เป็นคำไผ่ดอนนี่เป็นแก้ว มุกซ่องใส่แสงไผ่ของแพงอันล้ำเลิศไผ่แก้วเกิดมาแต่เมืองสวรรค์ปันมาหมัดแขนเอาเจ้าขอหมัดแขนใจแล้วหาจะหาสุขหาสุขหายโรคหายภัยความเสด็จอย่างไรให้ป้าไซเด้อมาเที่ยวประเทศลาวบ่อยพบอาหารพาหนายมันนี่ เออเจ้าเป็นคนหยัง
Alright. Capricorn ya.
ฝรั่ง ฝรั่งเศส อินอินเดีย อินเดีย
Flang, Flang say. India. Hey, how do you know, man?
Yeah.
<laughs> How do you know?
อินเดีย เออ
<laughs> India.
India.
ไอ้ฝรั่งเศส
No, no, France.
Uh, Eng- English.
เออ
Uh, England.
England.
อังกฤษ เออ
English.
English.
อังกฤษ
<laughs>
Britain.
เอออินเดีย ว่า
Yeah.
Ça va, ça va, ça va, ça va.
Merci beaucoup. <laughs>
ਦੋਸਤੋ, ਇਸ ਵਾਰ ਮੈਂ ਲਾਓਸ ਵਿਖੇ ਟੈਟੂ ਕਰਨ ਆਇਆ ਸੀ। ਪਿਛਲੀ ਵਾਰ ਜਦੋਂ ਮੈਂ ਲਾਓਸ ਦਾ ਸਫ਼ਰ ਕਰ ਰਿਹਾ ਸੀ ਆਪਣੇ ਸਾਈਕਲ 'ਤੇ, ਤਾਂ ਲਾਓਸ ਦੀ ਕੈਪੀਟਲ ਵਿਅੰਤਿਅਨ ਵਿਖੇ ਇੱਕ ਹੋਸਟਲ ਵਿੱਚ ਰੁਕਿਆ ਹੋਇਆ ਸੀ ਮੈਂ, ਅਤੇ ਉੱਥੋਂ ਦਾ ਓਨਰ ਮੇਰਾ ਚੰਗਾ ਦੋਸਤ ਬਣ ਗਿਆ ਸੀ ਅਤੇ ਉਹਨੇ ਮੈਨੂੰ ਇਨਵਾਈਟ ਕੀਤਾ ਸੀ ਇਸ ਵਾਰ ਕਿ ਤੂੰ ਇੱਥੇ ਆ ਕੇ ਟੈਟੂ ਕਰ ਸਕਦਾ, ਤੈਨੂੰ ਇੰਟਰਨੈਸ਼ਨਲ ਕਲਾਇੰਟ ਇੱਥੇ ਮਿਲ ਸਕਦੇ ਆ ਅਤੇ ਤੂੰ ਪੈਸੇ ਜੋੜ ਸਕਦਾ ਆਪਣੇ ਬਾ ਨੈਕਸਟ ਬਾਈਸਾਈਕਲ ਟ੍ਰਿਪ ਦੇ ਲਈ। ਸੋ ਮੈਂ ਪੈਸੇ ਜੋੜਨ ਆਇਆ ਸੀ ਆਪਣੇ ਅਗਲੇ ਬਾਈਸਾਈਕਲ ਟ੍ਰਿਪ ਦੇ ਲਈ, ਜਿਹੜਾ ਕਿ ਮੈਂ ਸੋਚਿਆ ਸੀ ਸ਼੍ਰੀਲੰਕਾ ਦਾ। ਉਹ ਆਪਾਂ ਸਟੋਰੀ ਬਾਅਦ 'ਚ ਸ਼ੇਅਰ ਕਰਾਂਗੇ। ਅਤੇ ਫਿਲਹਾਲ ਆਪਾਂ ਬੁੱਧਾ ਕੇਵ ਦੇਖ ਕੇ ਵਾਪਸ ਮੁੜ ਰਹੇ ਹਾਂ ਥਾਕੇਕ ਟਾਊਨ ਵੱਲ, ਅਤੇ ਕੱਲ੍ਹ ਤੋਂ ਆਪਣਾ ਜਿਹੜਾ ਐਕਚੁਅਲ ਲੂਪ ਆ ਉਹ ਆਪਾਂ ਸ਼ੁਰੂ ਕਰਾਂਗੇ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।